ਮੇਰਾ ਕੰਮ ਹੋਣਾ ਕੋਈ ਕੰਮ ਹੈ। ਮੈਂ ਤੈਨੂੰ ਕਹਿਣਾ ਘਰੇ ਕਰ
ਸਤਿ ਸ਼੍ਰੀ ਅਕਾਲ ਜੀ। ਗੁਰਮੀਤ ਸਿਸਟਰ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਲਾਈਵ ਦੇ ਵਿੱਚ। ਲਾਈਕ thank you ਜੀ, thank you like ਕਰਨ ਲਈ।
ਇਸ ਵਾਰ ਦੀ ਬਾਤ ਆਉਂਦੀ ਕੱਢਣੀ ਆਣੀ ਇਹ ਕਢਾਈ
ਕਿਵੇਂ ਹੋ ਸਿਸਟਰ ਜੀ? ਮੈਂ ਠੀਕ ਹਾਂ ਜੀ, ਤੁਸੀਂ ਸੁਣਾਓ, ਤੁਹਾਡੇ ਕੀ ਹਾਲ ਚਾਲ?
ਉਹਦੇ ਕਢਾਈ ਨਾ।
ਵਧੀਆ, ਠੀਕ ਨੇ।
ਹਾਂ ਹਾਂ, ਦੇ ਦੇ ਦੇ
ਆਪਕੀ ਆਵਾਜ਼ ਮੇ ਫ਼ਰਕ ਲੱਗਦਾ ਅੱਜ। ਆਵਾਜ਼ ਹੋ ਰਿਹਾ, ਵੈਦਰ ਚੇਂਜ ਹੋ ਰਿਹਾ ਨਾ, ਹੋ ਜਾਂਦਾ ਹੈ ਕੁਛ। ਤੁਹਾਨੂੰ ਪਤਾ ਹੀ ਹੈ, ਸਾਰਾ ਦਿਨ ਕੰਮਾਂ ਕਾਰਾਂ ਦੇ ਵਿੱਚ ਲੱਗੇ ਰਹਿੰਦੇ ਆ ਨਾ, ਥਕਾਵਟ ਵੀ ਹੋ ਹੋ ਰੱਖੀ ਹੈ ਇਸ ਟਾਈਮ ਮੈਨੂੰ। ਹਾਂਜੀ, ਖਾਣਾ ਮੈਂ ਖਾ ਲਿਆ, ਤੁਸੀਂ ਸੁਣਾਓ, ਤੁਸੀਂ ਖਾਣਾ ਖਾ ਲਿਆ?
ਬਾਕੀ ਜਾ
ਫ੍ਰੀ ਹੋ ਗਏ, ਕੰਮ ਕਾਰ ਨਿਬੇੜ ਲਿਆ? ਮੈਂ ਚਨੇ ਦੀ ਸਬਜ਼ੀ ਬਣਾਈ ਸੀਗੀ, ਨਾਲ ਧਨੀਏ ਦੀ ਚਟਣੀ।
ਹਾਂ, ਮੈਂ ਤਾਂ
ਗੁਰਮੀਤ ਸਿਸਟਰ, ਤੁਹਾਨੂੰ ਕਿੰਨੇ ਜਣੇ ਸ਼ੋਅ ਹੋ ਰਹੇ ਨੇ ਲਾਈਵ ਦੇ ਵਿੱਚ? ਕਿ ਤੁਸੀਂ ਹਜੇ ਇਕੱਲੇ ਆਏ ਹੋ, ਕੁਝ ਵੀ ਸ਼ੋਅ ਨਹੀਂ ਹੋ ਰਿਹਾ?
तो अपने काश को चेक करिए, फिर उसको चेक करिए बुलंद शॉप का नाम टेम्पर है पुष्पा वाहन को
ਇੱਕ, ਅੱਛਾ, ਮੈਨੂੰ ਇੱਕ ਵੀ ਨਹੀਂ ਸ਼ੋਅ ਹੋ ਰਿਹਾ ਹੈਗਾ। ਹੁਣ ਹੋਇਆ ਇੱਕ ਜਣਾ ਵੀ ਸ਼ੋਅ, ਤੁਸੀਂ ਵੀ ਮੈਨੂੰ ਹੁਣ ਸ਼ੋਅ ਹੋਏ ਹੋ।
उसको चेक करूंगा। तेरा रजिस्टर नंबर है गाड़ी का।
ਤੁਸੀਂ ਕੀ ਬਣਾਇਆ ਅੱਜ, ਕੀ ਖਾਇਆ ਗੁਰਮੀਤ ਸਿਸਟਰ? ਬੱਚੇ ਕਿਵੇਂ ਆ? ਬੱਚੇ ਠੀਕ ਹੈ, ਬੈਠੇ ਨੇ, ਟੀਵੀ ਦੇਖ ਰਹੇ ਨੇ ਬੱਚੇ। ਗੁਰਮੀਤ ਸਿਸਟਰ, ਤੁਹਾਨੂੰ ਵੀਡੀਓ ਸ਼ੋਅ ਹੋ ਰਹੀ ਹੈ ਕੁਝ ਕਿ ਨਹੀਂ? ਅਸੀਂ ਬੈਂਗਣ ਬਣਾਏ। ਅੱਛਾ ਅੱਛਾ, ਮੇਰੇ ਘਰ ਬੈਂਗਣ ਬਣਦੇ ਹੀ ਨਹੀਂ, ਖਾਂਦੇ ਹੀ ਨਹੀਂ ਹੈਗੇ ਬੈਂਗਣ। Welcome ਆ ਜੀ ਲਾਈਵ ਦੇ ਵਿੱਚ। ਕੌਣ ਆਏ ਨੇ ਹੋਰ? ਪਲੀਜ਼ ਲਾਈਵ ਨੂੰ ਲਾਈਕ ਕਰ ਦਿਓ। ਹਾਂਜੀ, ਮੈਂ ਸਮਝ ਗਈ ਸੀਗੀ ਗੁਰਮੀਤ ਸਿਸਟਰ ਕਿ ਤੁਸੀਂ ਬੈਂਗਣ ਬਣਾਏ ਸੀ। ਪਤਾ ਨਹੀਂ ਕੀ ਪ੍ਰੋਬਲਮ ਆ ਰਹੀ ਹੈ, ਕਦੀ ਵੀਡੀਓ ਹੋ ਰਹੀ ਆ ਔਨ, ਕਦੀ ਨਹੀਂ।
वेरीफाई वेरीफाई कर दी वो अप्रूव नहीं। वो सिर्फ अप्रूव पार्ट थी, सैटरडे संडे तो छेड़ी तो है हाँ, थोड़ी बैठेगा छः चार बज का पैंतीस मिनट का छेड़ी हुई है। हाँ, फिर अभी फिर H R zero H R zero one
ਹਾਂਜੀ, ਠੀਕ ਨੇ ਵੀਰ ਜੀ। ਗੁਰਮੀਤ ਸਿਸਟਰ, ਮੈਂ ਲਾਈਵ ਨੂੰ ਇੱਕ ਵਾਰ ਹੈ ਨਾ ਦੁਬਾਰਾ ਸਟਾਰਟ ਕਰਦੀ ਹਾਂ,
हाँ, ये देखो होगा फिर। हाँ, सिर्फ अप्रूव अप्रूव not start है। और
ਦੁਬਾਰਾ ਔਨ ਕਰਦੀ ਹਾਂ ਮੈਂ ਲਾਈਵ, ਫਿਰ ਜੁਆਇਨ ਕਰਿਓ ਤੁਸੀਂ।
एक एक छेड़ी है। वो अपनी। वेरीफाई होगी अप्रूव।